ਹਾਂਜੀ ਵੀਰੋ, ਆ ਜਿਹੜਾ ਪਿਛਲੇ ਦਿਨ ਤੁਸੀਂ ਸੀਰਤ ਮਾਨ ਨੇ ਇੱਕ ਬਿਆਨ ਦਿੱਤਾ ਸੀ, ਤੁਸੀਂ ਸਾਰਿਆਂ ਨੇ ਸੁਣਿਆ, ਵੀਡੀਓ ਬੜਾ ਵਾਇਰਲ ਹੋਇਆ ਸੀ। ਪਰ ਮੈਂ ਮੰਨਦਾ ਇੱਕ ਗੱਲ ਭਗਵੰਤ ਮਾਨ ਜੀ ਦੀ, ਸਲੂਟ ਮਾਰਦਾ ਭਗਵੰਤ ਮਾਨ ਜੀ ਨੂੰ ਵੀ, ਉਹਨਾਂ ਨੇ ਬਿਲਕੁਲ ਕੋਈ ਬਿਆਨ ਨਹੀਂ ਦਿੱਤਾ ਇਸ ਵਾਸਤੇ। ਕਿਉਂ? ਕਿਉਂਕਿ ਸਿਆਣੇ ਕਹਿੰਦੇ ਆ ਕਿ ਪੁੱਤ ਕਪੁੱਤ ਹੋ ਸਕਦੇ ਆ, ਮਾਪੇ ਕਮਾਪੇ ਨਹੀਂ ਹੁੰਦੇ। ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਮੇਰੀ ਬੱਚੀ ਆ ਤੇ ਕੋਈ ਗੱਲ ਨਹੀਂ, ਫਿਰ ਕੀ ਆ। ਤੇ ਬੜੀ ਵਧੀਆ ਗੱਲ ਆ ਕਿ ਸੀਰਤ ਮਾਨ ਨੇ ਵੀ ਉਸ ਤੋਂ ਬਾਅਦ ਕੋਈ, ਚਲੋ ਇੱਕ ਵਾਰ ਗਲਤੀ ਨਾਲ ਕਹਿਤਾ ਜਾਂ ਕਿਸੇ ਨੇ ਕੁਝ ਕਿਹਾ ਹੋਊ ਜਾਂ ਉਹਨਾਂ ਗੁੱਸੇ 'ਚ ਆ ਕੇ, ਪਰ ਉਸ ਤੋਂ ਬਾਅਦ ਕੋਈ ਬਿਆਨ ਨਹੀਂ ਦਿੱਤਾ। ਬਾਰ ਬਹੁਤ ਵਾਇਰਲ ਹੋ ਕਰਵਾਇਆ ਗਿਆ ਵਾਰ-ਵਾਰ ਸ਼ੇਅਰ ਕਰਕੇ ਭਗਵੰਤ ਮਾਨ ਜੀ ਦੇ ਵਿਰੋਧੀਆਂ ਦੁਆਰਾ। ਪਰ ਮੈਂ ਮੰਨਦਾ ਸੀਰਤ ਮਾਨ ਨੂੰ ਕਿ ਇੱਕ ਬਹੁਤ ਸਿਆਣੀ ਲੜਕੀ ਹੈ। ਔਰ ਭਗਵੰਤ ਮਾਨ ਜੀ ਜਿਨ੍ਹਾਂ ਨੇ ਸਾਰੀ ਦੁਨੀਆ ਦੇਖੀ ਆ, ਇੱਕ ਸਕੂਲ ਤੋਂ ਮਾਸਟਰ ਦਾ ਮੁੰਡਾ ਇੱਕ ਵੱਡਾ ਕਮੇਡੀਅਨ ਕਲਾਕਾਰ ਬਣਿਆ ਔਰ ਕਮੇਡੀ ਵੀ ਇਹੋ ਜਿਹੀ ਕੀਤੀ ਕਿ ਜੋ ਉਸ ਟਾਈਮ ਦੇ ਮਸਲੇ ਸੀ ਉਹ ਕਮੇਡੀ ਰਾਹੀਂ ਲੋਕਾਂ ਦੇ ਸਾਹਮਣੇ ਲਿਆਂਦੇ, ਤੇ ਅੱਜ ਉਹ ਪੰਜਾਬ ਦੇ ਚੀਫ ਮਿਨਿਸਟਰ ਨੇ। ਤੇ ਉਹਨਾਂ ਨੇ ਬੜੀ ਸਮਝਦਾਰੀ ਤੋਂ ਕੰਮ ਲਿਆ। ਉਹਨਾਂ ਕਿਹਾ ਕੋਈ ਗੱਲ ਨਹੀਂ, ਮੇਰੀ ਬੱਚੀ ਹੈ, ਕੋਈ ਗੱਲ ਨਹੀਂ, ਜੇ ਉਹਨੇ ਕੋਈ ਬਿਆਨ ਦੇ ਦਿੱਤਾ ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਤੇ ਮੈਂ ਬਹੁਤ ਹੀ ਆ ਵਧੀਆ ਮਤਲਬ ਇਸ ਗੱਲ ਨੂੰ ਮੰਨਦਾ ਕਿ ਦੇਖੋ, ਕਿਉਂਕਿ ਹੋ ਸਕਦਾ ਪਰਿਵਾਰਕ ਚੀਜ਼ਾਂ ਮਾੜੀਆਂ ਮੋਟੀਆਂ ਹਰ ਘਰ 'ਚ ਹੁੰਦੀਆਂ ਆ, ਪਰ ਕਿਉਂਕਿ ਉਹ ਨਾਮੀ ਨੇ ਤੇ ਉਹ ਗੱਲ ਵਾਇਰਲ ਹੋ ਗਈ, ਤੇ ਮਾੜੀਆਂ ਮੋਟੀਆਂ ਗੱਲਾਂ ਵਾਸਤੇ ਐਵੇਂ ਖੈਬੜਨਾ, ਇੱਕ ਦੂਜੇ ਉੱਪਰ ਬਲੇਮ ਲਾਉਣੇ। ਹਾਂਜੀ, ਤੇ ਬਹੁਤ ਵਧੀਆ ਜੀ, ਤੇ ਆਪਾਂ ਵੀ ਭਗਵੰਤ ਮਾਨ ਜੀ ਨੂੰ ਸਪੋਰਟ ਕਰੀਏ ਤਾਂ ਕਿ ਪੰਜਾਬ ਦੀ ਜਿਹੜੇ ਨਕਸ਼ ਨੁਹਾਰ ਆ ਉਹ ਬਦਲ ਸਕੇ। ਤੇ ਬਹੁਤ ਬਹੁਤ ਧੰਨਵਾਦ ਵੀਰਿਓ, ਆਪਣਾ ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, thank you, love you ਸਾਰੇ ਆਪਣੇ ਚਾਹਣ ਵਾਲੇ ਫੈਨ ਸੱਜਣਾ ਮਿੱਤਰਾਂ ਨੂੰ। ਹਾਂਜੀ ਜੀ।